ਕੀ ਨਾਮ ਹੈ ਜੀ ਤੁਹਾਡਾ?
ਧਰਮਚੰਦ।
ਕੀ ਗੱਲਬਾਤ ਹੋਈ ਹੈ?
ਇੱਥੇ ਘੋੜੀ ਡਿੱਗ ਪਈ ਕਰੰਟ ਲੱਗ ਕੇ। ਫਿਰ ਬੰਦੇ ਨੇ ਖਿੱਚ ਖੁੱਚ ਕੇ ਇੱਧਰ ਬਾਹਰ ਕੀਤੀ, ਸਾਡੇ ਵੀ ਝਟਕਾ ਵੱਜਿਆ ਇੱਥੇ।
ਤੁਸੀਂ ਕਿੱਥੇ ਜਾ ਰਹੇ ਸੀ?
ਇੱਥੇ ਕੰਮ ਤੇ ਜਾ ਰਹੇ ਸੀ।
ਖੇਤਾਂ ਦੀ ਬਸਤੀ ਤੋਂ ਆਏ ਸੀਗੇ।
ਇੱਕ ਮਿੰਟ ਵੀਰੇ, ਇਹਨਾਂ ਨਾਲ ਗੱਲ ਕਰ ਰਹੇ ਹਾਂ, ਤਾਂ ਰੋਜ਼ਾਨਾ ਦੀ ਤਰ੍ਹਾਂ ਆਉਂਦੇ ਹੋ ਇੱਥੇ?
ਕੰਮ ਤੇ ਜਾ ਰਹੇ ਸੀ। ਹਾਂ, ਰੋਜ਼ਾਨਾ ਜਾਂਦੇ ਹਾਂ।
ਕਿਵੇਂ ਕਰੰਟ ਕਿਵੇਂ ਲੱਗਿਆ ਕਿਵੇਂ?
ਇਹਦੇ ਵਿੱਚ ਟੱਪਣ ਲੱਗੀ ਨਾ ਜਦੋਂ।
ਪਾਣੀ ਖੜਾ ਸੀ ਇਹਦੇ ਵਿੱਚ?
ਹਾਂ, ਪਾਣੀ 'ਚ।
ਤੁਹਾਡੀ ਆਪ ਦੀ ਘੋੜੀ ਹੈ?
ਹਾਂ, ਮੇਰੀ ਹੈ।
ਕੋਈ ਹੋਰ ਇਹਦੇ ਨਾਲ ਕੋਈ ਬੰਦਾ ਜਾ ਰਿਹਾ?
ਨਾ, ਮੈਂ ਹੀ ਸੀਗਾ।
ਤੁਸੀਂ ਸੀ, ਤੁਹਾਨੂੰ ਕਰੰਟ ਲੱਗਿਆ?
ਹਾਂ।
ਕਿੰਨੇ
ਹਾਦਸਾ ਹੋ ਗਿਆ ਇਹਦੇ ਨਾਲ ਵੀ ਆਹ ਦੇਖੋ ਵੀ ਇਹਦਾ ਨੁਕਸਾਨ ਕੌਣ ਭਰੂਗਾ ਜੀ?
ਕਿੰਨੇ ਕਿੰਨੇ ਦਿਨਾਂ, ਕਹਿੰਦੇ ਕਾਫੀ ਦਿਨਾਂ ਤੋਂ ਕਰੰਟ ਆਈ ਜਾਂਦਾ।
ਇਹ ਮਤਲਬ 2 ਦਿਨਾਂ ਤੋਂ ਪਤਾ ਲੱਗਿਆ ਜਦੋਂ ਮੀਂਹ ਪਿਆ ਹੈਗਾ, ਤੇ ਉਹ ਤੋਂ ਪਹਿਲਾਂ ਤਾਂ ਨਹੀਂ ਪਤਾ ਲੱਗਿਆ ਸੀਗਾ।
ਕਿਵੇਂ ਦੇਖਦੇ ਹੋ ਇੱਥੇ ਤਾਰਾਂ ਸਾਰੀਆਂ ਨੰਗੀਆਂ ਪਈਆਂ ਕਿ ਪ੍ਰਸ਼ਾਸਨ ਕੋਈ ਨਹੀਂ
ਸਾਰੀਆਂ ਨੰਗੀਆਂ, ਹੁਣ ਵੀ ਚੈੱਕ ਕਰ ਲੈਣ, ਕਰੰਟ ਹੈਗਾ ਪਾਣੀ 'ਚ ਵੀ। ਵੀ ਇਸ ਕਰਕੇ ਇਹ ਵਿਚਾਰਾ ਗਰੀਬ ਬੰਦਾ ਕਿੱਥੋਂ ਹੁਣ ਹਰਜਾਨਾ ਭਰੂਗਾ?
ਇਹਦੇ ਵੀ ਕਰੰਟ
ਇਹਦੇ ਵੀ ਝਟਕਾ ਪਿਆ ਸੀ, ਇਹਦਾ ਉੱਤਰ ਕੇ ਪਾਸੇ ਡਿੱਗ ਪਿਆ। ਜਿਹੜੇ ਬੰਦੇ ਨੇ ਖਿੱਚਿਆ ਉਹਨਾਂ ਨੂੰ ਵੀ ਕਰੰਟ ਲੱਗਿਆ ਹੈਗਾ। ਤੇ ਤਾਂ ਕਰਕੇ ਮਤਲਬ ਕਿ ਇਹ ਖਿੱਚ ਕੇ ਪਾਸੇ ਕੀਤਾ ਇਹ।
ਠੀਕ ਹੈ।
ਹਾਂਜੀ।
ਏਰੀਆ ਕਿਹੜਾ ਹੈ?
ਬੱਲਾ ਨਗਰ ਆ ਜੀ, 10 ਨੰਬਰ ਚੌਂਕ।
ਕਰੰਟ ਕਦੋਂ ਕਦੋਂ ਦੀ ਗੱਲ, ਕਦੋਂ ਦੀ ਹੈ?
ਆ ਹੁਣੇ ਜੀ 15-20 ਮਿੰਟ ਪਹਿਲਾਂ।
ਪਾਣੀ ਖੜੇ ਖੜੇ ਵੀ?
ਖੜੇ ਖੜੇ ਪਾਣੀ 'ਚ।
ਹਾਂ, ਤਾਂ ਕਿਸ ਤਰ੍ਹਾਂ ਹੁਣ ਆਇਆ ਨਹੀਂ ਕੋਈ ਪ੍ਰਸ਼ਾਸਨ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਉਰੇ ਖੜੇ ਆ ਜੀ। ਆਹੀ ਸਾਡੇ ਕੋਲ ਕਮਾਈ ਦਾ ਸਾਧਨ ਆ।
ਤਾਂ ਖੱਚਰ ਮਾਰ ਗਿਆ?
ਖੱਚਰ ਮਰ ਗਿਆ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਆ ਹੈਗਾ ਜੀ।